ਇਹ ਤ੍ਰੈਗੁਣ ਜਿਹੜੀ ਗਰਾਊਂਡ ਹੈ, ਸੂਖਮ ਵਿਚਾਰ, ਇਹਨਾਂ ਦੇ ਏਰੀਏ ਦੇ ਵਿੱਚ ਬਾਹਰਲੇ ਪਾਸੇ ਪੰਜ ਸਰਦਾਰ ਖੜ੍ਹੇ ਆ, ਜਿਹੜੇ ਕਾਲ ਨੇ ਖੜ੍ਹਾਏ ਹੋਏ ਆ। ਇਹਨਾਂ ਦੀ ਡਿਊਟੀ ਲਾਤੀ ਕਾਲ ਨੇ ਕਿ ਤੂੰ ਮਨ ਨੂੰ, ਤੁਸੀਂ ਸਾਰਿਆਂ ਨੇ, ਪੰਜਾਂ ਨੇ ਮਨ ਨੂੰ ਯਾਦ ਨਹੀਂ ਆਉਣ ਦੇਣੀ। ਤੁਸੀਂ ਫੁਰਨੇ ਬਣਾਉਣੇ ਆ, ਤੁਸੀਂ ਫੁਰਨੇ ਬਣਾਉਣੇ ਆ, ਆਪਸ ਵਿੱਚ ਫੁਰਨਾ ਲੈਣਾ ਹੈ ਤੇ ਮਨ ਇਹ ਸਮਝੇ ਕਿ ਮੈਂ ਫੁਰਨਾ ਲਿਆ ਤੇ ਮੈਂ ਉਹਦੇ ਬਾਰੇ ਸੋਚ ਰਿਹਾ। ਟੈਨਸ਼ਨ ਵਿੱਚ ਮਨ ਪੈ ਜਾਂਦਾ। ਜਿਵੇਂ ਹੁਣ ਆਪਾਂ ਮੰਨ ਲਓ ਵੀ ਪਾਠ ਸ਼ੁਰੂ ਕਰਨ ਲੱਗੇ, ਸਿਮਰਨ ਸ਼ੁਰੂ ਕਰਨ ਲੱਗੇ, ਸਾਨੂੰ ਯਾਦ ਚੇਤੇ ਹੀ ਨਹੀਂ ਸੀ ਪਹਿਲਾਂ। ਇਹੋ ਜਿਹਾ ਫੁਰਨਾ ਉਹਨਾਂ ਨੇ ਪਾਉਣਾ ਪੰਜਾਂ ਚੋਂ ਇੱਕ ਜਾਣੇ ਨੇ, ਤੇ ਅਸੀਂ ਪਾਠ ਕਰਦਿਆਂ ਨੇ ਗੁਟਕਾ ਸਾਹਿਬ ਰੱਖ ਕੇ ਉਹ ਸਾਨੂੰ ਚਿੱਤ ਵੀ ਲੱਗ ਜਾਣੀ, ਮੈਂ ਉੱਠ ਕੇ ਬਾਹਰ ਦੇਖਾਂ। ਮੰਨ ਲਓ ਵੀ ਤੁਹਾਨੂੰ ਮੋਟਰ ਚੱਲੀ ਦਾ ਫੁਰਨਾ ਦੇ ਦਿੱਤਾ ਵੀ ਬਾਹਰ ਮੋਟਰ ਚੱਲਦੀ ਹੈ ਕਿ ਨਹੀਂ ਚੱਲਦੀ। ਇਹ ਨਾ ਹੋਵੇ ਮੋਟਰ ਚੱਲਦੀ ਰਹਿ ਜੇ ਤਾਂ ਪਾਣੀ ਪਾਣੀ ਹੋ ਜੇ ਵਿਹੜੇ ਦੇ ਵਿੱਚ। ਤੁਸੀਂ ਉੱਠਣ ਲਈ ਉਤਾਵਲੇ ਹੋ ਗਏ, ਉੱਠਣਾ ਹੀ। ਫਿਰ ਇੱਕ ਸਮੇਂ ਤੇ ਤੁਸੀਂ ਗੁਟਕਾ ਸਾਹਿਬ ਸੰਤੋਖ ਕੇ ਉੱਠ ਹੀ ਖੜ੍ਹੇ, ਉੱਠ ਕੇ ਤੇ ਉਹ ਖੁਸ਼ ਹੋ ਗਏ, ਵਿਰੋਧੀ ਟੀਮ ਖੁਸ਼ ਹੋ ਗਈ, ਕਿਉਂਕਿ ਉਹਨਾਂ ਦੀ ਉਹ ਚਾਲ ਸੀ ਜਿਹੜੀ ਉਹ ਕਾਮਯਾਬ ਹੋ ਗਈ। ਤੇ ਬਾਹਰ ਆ ਕੇ ਦੇਖਿਆ ਭਾਵੇਂ ਉਹ ਮੋਟਰ ਬੰਦ ਹੀ ਸੀ, ਪਰ ਤੁਸੀਂ ਫੁਰਨੇ ਦੇ ਵਿੱਚ ਕਿੱਧਰ ਚਲੇ ਗਏ? ਟੈਨਸ਼ਨ ਵਿੱਚ ਚਲੇ ਗਏ। ਹੁਣ ਉਹ ਜੋ ਟੈਨਸ਼ਨ ਹੈ ਉਹਦਾ ਹੱਲ ਇੱਕੋ ਹੀ ਹੈ। ਕੀ ਹੈ ਹੱਲ? ਸਿਮਰਨ। ਧੁਨ ਵਿੱਚ ਧਿਆਨ ਰੱਖ ਕੇ ਸਿਮਰਨ। ਇੱਕ ਤਾਂ ਟੈਨਸ਼ਨ ਸਾਡੇ ਮਨ ਨੂੰ ਪੈ ਹੀ ਗਈ ਹੈ, ਇਹਨਾਂ ਨੇ ਫੁਰਨਾ ਪਾਇਆ, ਮਨ ਫੁਰਨੇ ਨਹੀਂ ਲੈਂਦਾ, ਮਨ ਫੁਰਨਿਆਂ ਦੇ ਮਗਰ ਜਾਂਦਾ। ਬਸ ਜਿਹੜਾ ਫੁਰਨਿਆਂ ਦੇ ਮਗਰ ਜਾਂਦਾ ਉੱਥੇ ਨੁਕਸਾਨ ਖਾਂਦਾ ਹੈ। ਇਹਨੂੰ ਫੁਰਨਿਆਂ ਦੇ ਵਿੱਚ ਜਾਣ ਦੀ ਬਜਾਏ ਇਹਦਾ ਜਿਹੜਾ ਕੰਮ ਬਣਦਾ ਇਹ ਉਹ ਕਰੇ। ਇਹਨੂੰ ਭੁਲਾਇਆ ਹੋਇਆ, ਇਹਦਾ ਕੰਮ ਬਣਦਾ ਹੈ ਵੀ ਧੁਨ ਵਿੱਚ ਧਿਆਨ ਰੱਖ ਕੇ ਸਿਮਰਨ ਕਰੇ, ਵੀ ਇਹਦੇ ਸਾਰੇ ਫੁਰਨੇ ਜਿਨ੍ਹਾਂ ਬਾਰੇ ਸੋਚਦਾ ਸੀ, ਕਾਲ ਦੇ ਦੂਤਾਂ ਦੁਆਰਾ ਲਏ ਗਏ ਸੀ, ਉਹ ਸਾਰੇ ਦੇ ਸਾਰੇ ਫੁਰਨੇ ਡੈੱਡ ਹੋ ਜਾਣ, ਮਨ ਅਚਿੰਤ ਅਵਸਥਾ ਵਿੱਚ ਚਲਾ ਜਾਏ, ਮਨ ਫੁਰਨਿਆਂ ਤੋਂ ਅਤੀਤ ਹੋ ਜਾਏ।